ਜਿਹੜਾ ਕੌਫੀ 'ਚ ਮਿਲਾ ਕੇ ਪੀਏਗਾ ਇਸ ਤਰੀਕੇ ਨਾਲ ਦੇਸੀ ਘਿਓ, ਲੋਕ ਉਹਨੂੰ ਪੁੱਛਣਗੇ ਤੁਹਾਡਾ ਢਿੱਡ ਕਿੱਥੇ ਗਿਆ ਜੀ, ਕਿੱਥੇ ਗਿਆ ਜੀ।
ਇਹਦੇ ਵਿੱਚ ਆਪਾਂ ਇੱਕ ਸਪੈਸ਼ਲ ਚੀਜ਼ ਪਾਣੀ ਹੈ। ਸਪੈਸ਼ਲ ਚੀਜ਼ ਕਿਹੜੀ ਹੈ? ਸਪੈਸ਼ਲ ਚੀਜ਼ ਹੈਗੀ ਹੈ,
ਜਿਮ ਜਾ ਜਾ ਕੇ ਝੰਬੇ ਗਏ ਨੇ ਔਰ ਰੋਜ਼ਾਨਾ ਪੰਜ ਪੰਜ ਸੱਤ ਸੱਤ ਕਿਲੋਮੀਟਰ ਦੀ ਸੈਰ ਕਰਕੇ ਵੀ ਉਹਨਾਂ ਦੀ ਗੱਲ ਨਹੀਂ ਬਣੀ, ਰੋਟੀ ਰਾਤ ਦੀ ਉਹਨਾਂ ਨੇ ਛੱਡ ਕੇ ਦੇਖ ਲਈ, ਹੋਰ ਵੀ ਯੋਗਾ ਬੜਾ ਕਰਕੇ ਵੇਖ ਲਿਆ, ਪਰ ਫਰਕ ਨਹੀਂ ਪੈਂਦਾ। ਕੀ ਇਹ ਤੁਹਾਡੀ ਬੁਲਟ ਪ੍ਰੂਫ ਕੌਫੀ ਫਰਕ ਪਾਏਗੀ?
ਤੁਸੀਂ ਕੋਈ ਵੀ ਚੀਜ਼ ਖਾ ਲਈ, ਉਹ ਸਿੱਧਾ ਫੈਟ ਦੇ ਵਿੱਚ ਕਨਵਰਟ ਹੋ ਰਹੀ ਹੈ, ਕਿਉਂਕਿ ਖਾਧਾ ਪੀਤਾ ਤੁਹਾਨੂੰ ਪਚ ਨਹੀਂ ਰਿਹਾ। ਹੁਣ ਇਹ ਜਿਹੜਾ ਨੁਸਖਾ ਫਾਰਮੂਲਾ ਅੱਜ ਦਾ ਅਸੀਂ ਲੈ ਕੇ ਆਏ ਹਾਂ, ਇਹਦੇ ਨਾਲ ਤੁਹਾਡਾ ਖਾਧਾ ਪੀਤਾ ਤੁਹਾਨੂੰ ਪਚਣਾ ਵੀ ਸਟਾਰਟ ਹੋ ਜਾਏਗਾ, ਤੁਹਾਡਾ ਮੈਟਾਬੋਲਿਜ਼ਮ ਵੀ ਫਾਸਟ ਹੋ ਜਾਏਗਾ, ਤੁਹਾਨੂੰ ਐਸਿਡ ਨਹੀਂ ਬਣੇਗਾ, ਤੁਹਾਨੂੰ ਕਬਜ਼ ਨਹੀਂ ਹੋਏਗੀ।
ਬੁਲਟ ਪ੍ਰੂਫ ਕੌਫੀ ਅਸੀਂ ਦੇਣ ਵਾਲੇ ਹਾਂ, ਜਿਸ ਤੋਂ ਬਾਅਦ ਤੁਹਾਡਾ ਪੇਟ ਲੋਕ ਲੱਭਣਗੇ ਜਿਹੜਾ ਵਧਿਆ ਹੋਇਆ ਸੀ, ਤੌਲੇ ਵਾਂਗੂ ਲਟਕਦਾ ਸੀ।
ਨੁਸਖਾ ਫਾਰਮੂਲਾ ਬਿਲਕੁਲ ਤਿਆਰ ਹੈ। ਕ੍ਰੇਵਿੰਗਸ ਦਾ ਕੰਟਰੋਲ ਕਰਨ ਲਈ ਤੁਹਾਡੇ ਕੋਲ ਰਿਮੋਟ ਕੰਟਰੋਲ ਲੈ ਕੇ ਆਏ ਆ, ਜਿਹਨੂੰ ਅਸੀਂ ਕਹਿੰਦੇ ਬੁਲਟ ਪ੍ਰੂਫ ਨੁਸਖਾ। ਫੈਟ ਕਟਿੰਗ ਮਸ਼ੀਨ, ਇਹਦੇ ਵਿੱਚ ਜਿਹੜੀਆਂ ਜਿਹੜੀਆਂ ਅਸੀਂ ਜੜੀਆਂ ਬੂਟੀਆਂ ਪਾਉਂਦੇ ਹਾਂ, ਸਮੱਗਰੀ ਪਾਉਂਦੇ ਹਾਂ, ਜਿਹਨੂੰ ਉਹਦਾ ਫਾਰਮੂਲਾ ਚਾਹੀਦਾ ਹੋਏ ਉਹ ਥੱਲੇ ਕਮੈਂਟ ਕਰੇ। ਇਹ ਨੁਸਖੇ ਵਾਲੀ ਜਿਹੜੀ ਇਹ ਗੋਲੀ ਹੈ, ਇਹ ਤੁਸੀਂ ਘਰ ਵੀ ਬਣਾ ਸਕਦੇ ਹੋ। ਉਹ ਕਹਿੰਦੇ ਤੁਸੀਂ ਸਾਨੂੰ ਫੈਟ ਬਰਨਿੰਗ ਦੀ ਦਵਾਈ ਦੱਸੀ ਸੀ, ਕਹਿੰਦੇ ਸਾਨੂੰ ਇਹਨਾਂ ਇੱਕ ਹੋਰ ਫਾਇਦਾ ਹੋਇਆ। ਮੈਂ ਕੀ? ਕਹਿੰਦੇ ਜਿਹੜੇ ਫੇਟ ਦੇ ਆਹ ਜਿਹੜੀ ਡਬਲ ਚਿੰਨ ਬਣਦੀ ਸੀ ਸਾਡੀ ਥੱਲੇ ਗਰਦਨ, ਇੱਕ ਅੱਧੀ ਫੇਸ਼ੀਅਲ ਫੈਟ ਜਿਹਨੂੰ ਆਪਾਂ ਕਹਿੰਦੇ ਆ, ਫੇਸ਼ੀਅਲ ਫੈਟ ਦੇ ਵਿੱਚ ਬੜਾ ਫਰਕ ਪੈ ਗਿਆ। ਦੂਜੇ ਨੰਬਰ 'ਤੇ ਕਹਿੰਦੇ ਸਾਨੂੰ ਗੈਸ ਦਾ, ਐਸੀਡਿਟੀ ਦਾ, ਜਿਹੜੀ ਕਬਜ਼ ਹੈ ਉਹਦਾ, ਕਨਸਟੀਪੇਸ਼ਨ ਦਾ ਬਹੁਤ ਫਰਕ ਪੈ ਗਿਆ।
ਜਿਹੜਾ ਕੌਫੀ 'ਚ ਮਿਲਾ ਕੇ ਪੀਏਗਾ ਇਸ ਤਰੀਕੇ ਨਾਲ ਦੇਸੀ ਘਿਓ, ਲੋਕ ਉਹਨੂੰ ਪੁੱਛਣਗੇ ਤੁਹਾਡਾ ਢਿੱਡ ਕਿੱਥੇ ਗਿਆ ਜੀ, ਕਿੱਥੇ ਗਿਆ ਜੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ, ਇੱਦਾਂ ਦੀ ਤੁਹਾਨੂੰ ਬੁਲਟ ਪ੍ਰੂਫ ਕੌਫੀ ਅਸੀਂ ਦੇਣ ਵਾਲੇ ਹਾਂ, ਜਿਸ ਤੋਂ ਬਾਅਦ ਤੁਹਾਡਾ ਪੇਟ ਲੋਕ ਲੱਭਣਗੇ ਜਿਹੜਾ ਵਧਿਆ ਹੋਇਆ ਸੀ, ਤੌਲੇ ਵਾਂਗੂ ਲਟਕਦਾ ਸੀ, ਪੀਪੇ ਵਾਂਗੂ ਅਸੀਂ ਕਹਿ ਲਈਏ ਲੋਕ ਉਹਦੇ ਤੇ ਕਮੈਂਟ ਕਰਦੇ ਸੀ, ਘੜੇ ਵਰਗਾ ਬਣਿਆ ਪਿਆ ਸੀ, ਫੁੱਟਬਾਲ ਕੋਈ ਕਹਿੰਦਾ ਸੀ, ਤਾਂ ਉਹ ਦੇਖਦੇ ਦੇਖਦੇ ਗਾਇਬ ਹੋ ਸਕਦਾ ਹੈ। ਨੁਸਖੇ ਦੇ ਵਿੱਚ, ਫਾਰਮੂਲੇ ਦੇ ਵਿੱਚ ਕਿਸ ਤਰੀਕੇ ਨਾਲ ਕਿਵੇਂ ਇੱਕ ਚੀਜ਼ ਇਹਦੇ ਵਿੱਚੋਂ ਗਾਇਬ ਹੈ, ਉਹ ਤੁਹਾਨੂੰ ਅਸੀਂ ਦੱਸਾਂਗੇ ਕਿਹੜੀ ਚੀਜ਼ ਇਹਦੇ ਵਿੱਚ ਮਿਕਸ ਕਰਨੀ ਹੈ। ਘਰ ਦੇ ਵਿੱਚ ਹੀ ਤੁਸੀਂ ਨਾ ਕੋਈ ਡਾਈਟ, ਨਾ ਕੋਈ ਕਸਰਤ, ਨਾ ਕੋਈ ਅਸੀਂ ਕਹਿ ਲਈਏ ਕਿ ਕਿਸੇ ਕਿਸਮ ਦੀ ਕਰਨ ਦੀ ਜ਼ਰੂਰਤ ਨਹੀਂ ਹੈ। ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਇਸ ਬੁਲਟ ਪ੍ਰੂਫ ਕੌਫੀ ਦੀ ਗੱਲ ਕਰੀਏ, ਤੁਸੀਂ ਇਹਨਾਂ ਨੂੰ ਕਿਹਾ ਕਿ ਬੁਲਟ ਪ੍ਰੂਫ ਕੌਫੀ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ, ਤੇ ਇਸ ਤੋਂ ਪਹਿਲਾਂ ਕਿ ਇਹਦੇ ਬਾਬਤ ਅਸੀਂ ਗੱਲਬਾਤ ਕਰੀਏ, ਸਾਨੂੰ ਇਹ ਦੱਸੋ ਵੀ ਕਿਹੜੀਆਂ ਮੇਨ ਅਹਿਮ ਗਲਤੀਆਂ ਹੈਗੀਆਂ ਨੇ ਜਿਸ ਕਰਕੇ ਪੇਟ ਵੱਧ ਜਾਂਦਾ ਹੈ?
ਜੀ। ਦੇਖੋ ਜੀ, ਸਭ ਤੋਂ ਜਿਹੜੀ ਮੇਨ ਗਲਤੀ ਹੈ ਨਾ, ਉਹ ਹੈਗੀ ਹੈ ਤੁਹਾਡੀ ਜਿਹੜੀ ਤੁਸੀਂ ਕੁਦਰਤ ਦੇ ਨਾਲ ਅਸੀਂ ਟੁੱਟ ਗਏ ਅੱਜ ਦੀ ਡੇਟ ਦੇ ਵਿੱਚ। ਪਹਿਲਾਂ ਜ਼ਮਾਨੇ ਦੇ ਵਿੱਚ ਤੇ ਅੱਜ ਦੇ ਜ਼ਮਾਨੇ 'ਚ ਜੇ ਕੰਪੇਅਰ ਕਰੀਏ, ਗੱਲ ਕਰੀਏ ਅਸੀਂ ਬੱਚਿਆਂ ਦੀ, ਛੋਟੇ ਬੱਚਿਆਂ ਤੋਂ ਸ਼ੁਰੂ ਹੋਈ ਹੈ, ਜਿਹੜੇ ਅਜੇ ਟੀਨੇਜਰ ਨੇ, ਜਿਨ੍ਹਾਂ ਦੀ ਉਮਰ ਪੰਦਰਾਂ ਸੋਲਾਂ ਸਾਲਾਂ ਦੀ ਹੈ, ਉਹਨਾਂ ਦੇ ਕੋਲ ਆਊਟਡੋਰ ਗੇਮਸ ਦੀ, ਐਕਟੀਵਿਟੀਜ਼ ਦੀ ਜਿਹੜੀਆਂ ਆਪਸ਼ਨਾਂ ਨੇ ਉਹ ਬਹੁਤ ਘੱਟ ਗਈਆਂ ਨੇ, ਕਿਉਂਕਿ ਸ਼ਹਿਰਾਂ ਦੇ ਵਿੱਚ ਤੇ ਫਿਰ ਮਾੜਾ ਮੋਟਾ ਪਾਰਕ ਪੂਰਕ, ਜਿਹੜੇ ਪਿੰਡਾਂ ਦੇ ਜਵਾਕ ਨੇ ਜਿਹੜੇ ਕਿ ਸੱਥਾਂ ਦੇ ਵਿੱਚ ਖੇਡਦੇ ਹੁੰਦੇ ਸੀ, ਬਹੁਤ ਸਾਰੀਆਂ ਆਊਟਡੋਰ ਐਕਟੀਵਿਟੀਜ਼ ਕਰਦੇ ਸੀ, ਜਿਨ੍ਹਾਂ ਨਾਲ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਨਾਲ ਹੋ ਜਾਂਦੀ ਸੀ।
ਜੀ।
ਅੱਜ ਦੀ ਡੇਟ 'ਚ ਸਭ ਕੁਝ ਆ ਗਿਆ ਮੋਬਾਇਲ 'ਤੇ, ਹਰ ਬੰਦਾ ਮੋਬਾਇਲ ਦਾ ਗੁਲਾਮ ਹੋ ਗਿਆ, ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਹਰ ਬੰਦਾ ਸੋਸ਼ਲ ਮੀਡੀਆ ਦੇ ਦੁਆਲੇ ਹੋ ਗਿਆ।
ਠੀਕ ਹੈ,
ਸੋ ਇਹਨਾਂ ਚੀਜ਼ਾਂ ਦੀ, ਇਹਨਾਂ ਐਕਟੀਵਿਟੀਜ਼ ਦੀ ਜਦੋਂ ਕਮੀ ਹੋ ਜਾਂਦੀ ਹੈ ਤੇ ਨਾਲ ਉਹਦੇ ਇੱਕ ਚੀਜ਼ ਗਿਫਟ 'ਚ ਮਿਲਦੀ ਹੈ, ਉਹਨੂੰ ਕਹਿੰਦੇ ਮੋਟਾਪਾ।
ਓਕੇ,
ਮੋਟਾਪਾ ਨਾਲ ਤੋਲੇ ਵਰਗਾ ਢਿੱਡ, ਤੇ ਮੋਟਾਪੇ ਤੋਂ ਬਾਜ਼ ਆਉਣ ਲਈ ਅਸੀਂ ਕਈ ਤਰ੍ਹਾਂ ਦੀਆਂ ਕ੍ਰੈਸ਼ ਡਾਈਟਸ ਵੀ ਕਰਕੇ ਦੇਖ ਲਈਆਂ, ਅਸੀਂ ਗੋਲੀਆਂ ਵੀ ਖਾ ਕੇ ਦੇਖ ਲਈਆਂ, ਅਸੀਂ ਡਾਕਟਰਾਂ ਦੇ ਗੇੜੇ ਲਾ ਕੇ ਵੀ ਦੇਖ ਲਏ, ਮਹਿੰਗੇ ਮਹਿੰਗੇ ਡਾਈਟ ਚਾਰਟ ਵੀ ਫੋਲੋ ਕਰਕੇ ਦੇਖ ਲਏ, ਪਰ ਗੱਲ ਨਹੀਂ ਬਣਦੀ ਪਈ।
ਠੀਕ ਹੈ,
ਗੱਲ ਨਾ ਬਣਨ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਉਹ ਹੈਗਾ ਫੂਡ ਕ੍ਰੇਵਿੰਗਸ।
ਠੀਕ ਹੈ,
ਅੱਜ ਦਾ ਦਿਨ ਅਸੀਂ ਬ੍ਰੇਕ ਲਾ ਲਾਂਗੇ, ਕੱਲ੍ਹ ਦਾ ਦਿਨ ਵੀ ਲਾ ਲਾਂਗੇ, ਪਰਸੋਂ ਦਾ ਵੀ ਲਾ ਲਾਂਗੇ, ਤਿੰਨ ਦਿਨ ਬ੍ਰੇਕ ਲਾਉਣ ਤੋਂ ਬਾਅਦ ਚੌਥੇ ਦਿਨ ਜਦੋਂ ਬ੍ਰੇਕਾਂ ਚੱਕੀਆਂ ਜਾਂਦੀਆਂ, ਉਹ ਸਾਰਾ ਕੁਛ ਹੀ ਮੰਗਦੀਆਂ ਫਿਰ। ਮਿੱਠਾ ਵੀ ਮੰਗਦੀਆਂ ਨੇ, ਪਾਸਤਾ ਵੀ ਮੰਗਦੀਆਂ, ਨਿਊਡਲ ਵੀ ਮੰਗਦੀਆਂ, ਮੈਗੀ ਵੀ ਮੰਗਦੀਆਂ, ਹਰ ਚੀਜ਼ ਜਿਹੜੀ ਅਨਹੈਲਦੀ ਹੈ ਤੁਹਾਡੀ ਬਾਡੀ ਲਈ। ਜਦੋਂ ਕ੍ਰੇਵਿੰਗਸ ਹੁੰਦੀਆਂ ਨੇ, ਇੱਦਾਂ ਦੀਆਂ ਕ੍ਰੇਵਿੰਗਸ ਹੁੰਦੀਆਂ ਨੇ, ਉਹਨਾਂ ਦਾ ਕੰਟਰੋਲ ਨਹੀਂ ਕੀਤਾ ਜਾ ਸਕਦਾ। ਉਹ ਕ੍ਰੇਵਿੰਗਸ ਦਾ ਕੰਟਰੋਲ ਕਰਨ ਲਈ ਤੁਹਾਡੇ ਕੋਲ ਰਿਮੋਟ ਕੰਟਰੋਲ ਲੈ ਕੇ ਆਏ ਆ, ਜਿਹਨੂੰ ਅਸੀਂ ਕਹਿੰਦੇ ਬੁਲਟ ਪ੍ਰੂਫ ਨੁਸਖਾ।
ਠੀਕ ਹੈ, ਕੀ ਬਾਤ,
ਬੁਲਟ ਪ੍ਰੂਫ ਦਾ ਮਤਲਬ ਇਹ ਵੇ, ਕਹਿਣ ਦਾ ਭਾਵ ਇਹ ਵੇ ਕਿ ਜਿੱਦਾਂ ਬੁਲਟ ਪ੍ਰੂਫ ਗੱਡੀ ਹੁੰਦੀ ਹੈ ਜਾਂ ਬੁਲਟ ਪ੍ਰੂਫ ਹੁੰਦਾ, ਉਹਦਾ ਮਤਲਬ ਇਹ ਕਿ ਇਹ ਨੁਸਖਾ ਕੰਮ ਕਰੇਗਾ, ਇਹ ਫੈਟ ਪ੍ਰੂਫ ਹੋ ਗਿਆ।
ਠੀਕ ਹੈ, ਫੈਟ ਪ੍ਰੂਫ ਹੋ ਗਿਆ।
ਇਹਦਾ ਨਾਂ ਅਸੀਂ ਬੁਲਟ ਪ੍ਰੂਫ ਰੱਖਿਆ ਵੀ ਜਿੱਥੇ ਕੋਈ ਨੁਸਖਾ ਨਾ ਕੰਮ ਕਰੇ, ਉੱਥੇ ਸਾਡਾ ਇਹ ਨੁਸਖਾ ਬੁਲਟ ਪ੍ਰੂਫ ਹੈ। ਇਹਨੂੰ ਇੱਕ ਵਾਰੀ ਇਸਤੇਮਾਲ ਕਰਕੇ ਦੇਖੋ, ਤੁਹਾਡੀਆਂ ਫੂਡ ਦੇ ਉੱਤੇ ਜਿਹੜੀਆਂ ਕ੍ਰੇਵਿੰਗਸ ਨੇ, ਜਿਹੜੀਆਂ ਮਿੱਠੇ ਲਈ ਕ੍ਰੇਵਿੰਗਸ ਨੇ, ਤੁਹਾਡੀਆਂ ਕ੍ਰੇਵਿੰਗਸ ਦੇ ਉੱਤੇ ਤੁਸੀਂ ਆਪ ਕੰਟਰੋਲ ਪਾ ਲੋਗੇ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਬਹੁਤ ਲੋਕ ਨੇ ਜਿਹੜੇ ਐਕਸਰਸਾਈਜ਼ ਕਰਕੇ ਹੰਭ ਗਏ ਨੇ, ਜਿਮ ਜਾ ਜਾ ਕੇ ਝੰਬੇ ਗਏ ਨੇ ਔਰ ਰੋਜ਼ਾਨਾ ਪੰਜ ਪੰਜ ਸੱਤ ਸੱਤ ਕਿਲੋਮੀਟਰ ਦੀ ਸੈਰ ਕਰਕੇ ਵੀ ਉਹਨਾਂ ਦੀ ਗੱਲ ਨਹੀਂ ਬਣੀ, ਰੋਟੀ ਰਾਤ ਦੀ ਉਹਨਾਂ ਨੇ ਛੱਡ ਕੇ ਦੇਖ ਲਈ, ਹੋਰ ਵੀ ਯੋਗਾ ਬੜਾ ਕਰਕੇ ਵੇਖ ਲਿਆ, ਪਰ ਫਰਕ ਨਹੀਂ ਪੈਂਦਾ। ਕੀ ਇਹ ਤੁਹਾਡੀ ਬੁਲਟ ਪ੍ਰੂਫ ਕੌਫੀ ਫਰਕ ਪਾਏਗੀ?
ਹੰਡਰਡ ਪਰਸੈਂਟ ਪਾਏਗੀ। ਇਹ ਇਹਦੇ ਪਿੱਛੇ ਸਾਇੰਸ ਕੰਮ ਕਰਦੀ ਹੈ।
ਠੀਕ ਹੈ,
ਜਿਹੜੀ ਕੌਫੀ ਹੈ ਨਾ, ਕੌਫੀ ਇਟਸੈਲਫ ਹੀ ਇੰਨੀ ਵਧੀਆ ਚੀਜ਼ ਹੈ ਕਿ ਇਹਨੇ ਤੁਹਾਡਾ ਮੈਟਾਬੋਲਿਜ਼ਮ ਰੇਟ ਵਧਾ ਦੇਣਾ, ਖਾਧਾ ਪੀਤਾ ਇੱਦਾਂ ਸਪੀਡ ਨਾਲ ਪਚੇਗਾ ਜਿਹੜਾ ਤੁਸੀਂ ਖਾ ਲਿਆ।
ਠੀਕ ਹੈ, ਠੀਕ ਠੀਕ ਹੈ,
ਦੂਜੇ ਨੰਬਰ 'ਤੇ ਇਹਦੇ ਵਿੱਚ ਆ ਗਿਆ ਦੇਸੀ ਘਿਓ। ਦੇਸੀ ਘਿਓ ਦੇ ਮਲਟੀਪਲ ਬਹੁਤ ਬਹੁਤ ਫਾਇਦੇ ਨੇ।
ਗੋਰੇ ਨੇ ਕਹਿ ਦਿੱਤਾ ਵੀ ਦੇਸੀ ਘਿਓ ਨਾ ਖਾਓ, ਅਸੀਂ ਮੁੜ ਗਏ ਉਸ ਵੇਲੇ ਦੇਸੀ ਘਿਓ ਦੇ ਯਾਰ ਬਹੁਤ ਮਾੜੀ ਚੀਜ਼ ਹੈ। ਇਹਦੇ ਵਿੱਚ ਹੁੰਦੇ ਨੇ healthy ਫੈਟਸ ਜਿਹੜੇ ਤੁਹਾਨੂੰ ਇੱਕ ਫੁੱਲਨੈਸ ਦਾ ਅਹਿਸਾਸ ਕਰਾਉਂਦੇ ਨੇ।
ਠੀਕ ਹੈ। ਠੀਕ ਹੈ।
ਗੋਰੇ ਨੇ ਇਹ ਤਾਂ ਕਿਹਾ ਨਹੀਂ ਵੀ ਮੈਕਡੋਨਲਡ ਨਾ ਜਾਓ, ਗੋਰੇ ਨੇ ਇਹ ਤਾਂ ਕਿਹਾ ਨਹੀਂ ਵੀ ਪੀਜ਼ਾ ਨਾ ਖਾਓ, ਉਹ ਚੰਗਾ ਨਹੀਂ ਹੈਗਾ। ਪੀਜ਼ਾ ਹੱਟ ਥਾਂ ਥਾਂ 'ਤੇ ਖੋਲ੍ਹ ਤੇ, ਮੈਕਡੋਨਲਡ ਥਾਂ ਥਾਂ 'ਤੇ ਖੋਲ੍ਹ ਤੇ। ਹੁਣ ਮੈਨੂੰ ਇਹ ਦੱਸ ਦਿਓ ਵੀ ਪੀਜ਼ਾ ਹੱਟ 'ਚ ਜਾਂ ਮੈਕਡੋਨਲਡ 'ਚ ਜਾ ਕੇ ਕਿਹਦਾ ਭਲਾ ਹੋਇਆ? ਠੀਕ ਹੈ, ਪਰੋਸਦੇ ਸਾਨੂੰ ਮੈਦਾ ਹੀ ਪਏ ਨਾ, ਅਨਹੈਲਦੀ ਚੀਜ਼ਾਂ ਪਰੋਸਦੇ ਪਏ, ਜਿਹਦੇ ਕਰਕੇ ਮੋਟਾਪਾ ਆਉਂਦਾ, ਜਿਹਦੇ ਕਰਕੇ ਬਾਡੀ ਦੀ ਟੈਂਡੈਂਸੀ ਬਣ ਗਈ ਵੀ ਉਹ ਫੈਟ ਸਟੋਰ ਕਰਦੀ ਹੈ। ਤੁਸੀਂ ਕੋਈ ਵੀ ਚੀਜ਼ ਖਾ ਲਈ, ਉਹ ਸਿੱਧਾ ਫੈਟ ਦੇ ਵਿੱਚ ਕਨਵਰਟ ਹੋ ਰਹੀ ਹੈ, ਕਿਉਂਕਿ ਖਾਧਾ ਪੀਤਾ ਤੁਹਾਨੂੰ ਪਚ ਨਹੀਂ ਰਿਹਾ। ਹੁਣ ਇਹ ਜਿਹੜਾ ਨੁਸਖਾ ਫਾਰਮੂਲਾ ਅੱਜ ਦਾ ਅਸੀਂ ਲੈ ਕੇ ਆਏ ਹਾਂ, ਇਹਦੇ ਨਾਲ ਤੁਹਾਡਾ ਖਾਧਾ ਪੀਤਾ ਤੁਹਾਨੂੰ ਪਚਣਾ ਵੀ ਸਟਾਰਟ ਹੋ ਜਾਏਗਾ, ਤੁਹਾਡਾ ਮੈਟਾਬੋਲਿਜ਼ਮ ਵੀ ਫਾਸਟ ਹੋ ਜਾਏਗਾ, ਤੁਹਾਨੂੰ ਐਸਿਡ ਨਹੀਂ ਬਣੇਗਾ, ਤੁਹਾਨੂੰ ਕਬਜ਼ ਨਹੀਂ ਹੋਏਗੀ, ਤੁਹਾਡਾ ਹਰ ਚੀਜ਼ ਦਾ ਜਿਹੜਾ ਸਿਸਟਮ ਹੈ ਖਾਣ ਪੀਣ ਵਾਲਾ ਇਹਨੇ ਸਹੀ ਕਰ ਦੇਣਾ। ਪਲੱਸ ਇੱਕ ਕੰਮ ਹੋਰ ਕਰਨਾ, ਕੌਫੀ ਨਾਲੋਂ ਵਧੀਆ ਫਰੂਕੀ ਸਾਹਿਬ ਫੈਟ ਬਰਨਰ ਕੋਈ ਨਹੀਂ ਬਣਿਆ ਦੁਨੀਆ 'ਚ।
ਜੀ। ਠੀਕ ਹੈ।
ਤੁਹਾਨੂੰ ਪਤਾ ਇਹਦੇ ਵਿੱਚ ਆਪਾਂ ਇੱਕ ਸਪੈਸ਼ਲ ਚੀਜ਼ ਪਾਣੀ ਹੈ।
ਠੀਕ ਹੈ।
ਸਪੈਸ਼ਲ ਚੀਜ਼ ਕਿਹੜੀ ਹੈ? ਸਪੈਸ਼ਲ ਚੀਜ਼ ਹੈਗੀ ਹੈ ਨਿੰਬੂ।
ਕੀ ਬਾਤ ਹੈ।
ਨਿੰਬੂ ਇਟਸੈਲਫ ਹੀ ਫੈਟ ਬਰਨਰ ਹੈ, ਪਤਾ ਤੁਹਾਨੂੰ ਇਸ ਗੱਲ ਦਾ?
ਜੀ ਜੀ।
ਇਸ ਤੋਂ ਵਧੀਆ ਫੈਟ ਬਰਨਰ ਕੋਈ ਨਹੀਂ ਆਇਆ, ਇਸ ਤੋਂ ਵਧੀਆ ਫੈਟ ਬਰਨਰ ਤੇ ਇਸ ਤੋਂ ਸਸਤਾ ਫੈਟ ਬਰਨਰ ਕੋਈ ਨਹੀਂ ਹੈਗਾ।
ਠੀਕ ਹੈ।
ਜੇ ਤੁਸੀਂ ਇਹਨੂੰ ਇਹਦੇ ਵਿੱਚ ਤਰੀਕੇ ਨਾਲ ਐਡ ਕਰੋਗੇ ਸਾਡੇ ਵਾਲੇ ਤਰੀਕੇ ਦੇ ਨਾਲ, ਤੇ ਨੁਸਖਾ ਫਾਰਮੂਲੇ ਦੇ ਵਿੱਚ ਜਾਨ ਪੈ ਜਾਏਗੀ ਤੇ ਇਹ ਤੁਹਾਡੀ ਸ਼ਾਨ ਬਣਾ ਦੇਗਾ।
ਜੀ ਜੀ ਜੀ।
ਜਿਹੜੀ ਤੁਸੀਂ ਗੱਲ ਕਹੀ ਸੀ ਨਾ, ਕੌਫੀ 'ਚ ਮਿਲਾਓ ਦੇਸੀ ਘੀ, ਤੁਹਾਨੂੰ ਪੁੱਛਣਗੇ ਸਾਰੇ ਵੀ ਤੁਹਾਡਾ ਫੈਟ ਗਿਆ ਕਿੱਥੇ ਸੀ। ਇਸ ਲਈ ਤੁਹਾਡਾ ਢਿੱਡ ਗਾਇਬ ਹੋ ਜਾਏਗਾ ਬਿਲਕੁਲ। ਜਿੱਦਾਂ ਤੁਸੀਂ ਕਹਿੰਦੇ ਨਾ ਵੀ ਜ਼ੀਰੋ ਫੈਟ, ਢਿੱਡ ਕਿੱਥੇ ਗਿਆ, ਢਿੱਡ ਤੁਹਾਡਾ ਵਾਕਈ ਨਹੀਂ ਲੱਭਣਾ, ਕਿਉਂਕਿ ਜਿੰਨਾ ਮਰਜ਼ੀ ਤੁਹਾਡਾ ਢਿੱਡ ਫੁੱਲਿਆ ਹੋਏ, ਤੋਲੇ ਵਾਂਗੂ ਗਾਇਬ ਹੋਇਆ ਹੋਏ, ਪਤੀਲਾ ਬਣਿਆ ਹੋਏ, ਤੁਹਾਨੂੰ ਲੋਕੀ ਛੋਟਾ ਹਾਥੀ ਕਹਿਣਾ ਸ਼ੁਰੂ ਕਰ ਦੇਣ।
ਜੀ ਜੀ। ਠੀਕ ਹੈ।
ਇੱਕ ਵਾਰੀ ਮੇਰੇ ਦੱਸੇ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਬੁਲਟ ਪ੍ਰੂਫ ਕੌਫੀ ਨੂੰ ਪੀਓ ਤੇ ਨਜ਼ਾਰੇ ਲਓਗੇ ਤੁਸੀਂ। ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਡਾ ਕਿੰਨੇ ਇੰਚ ਜਿਹੜਾ ਢਿੱਡ ਉਹ ਅੰਦਰ ਗਿਆ ਤੇ ਕਿੰਨੇ ਕਿੰਨੇ ਇੰਚ ਕਿੰਨੇ ਇੰਚ ਢਿੱਡ ਤੁਹਾਡਾ ਅੰਦਰ ਨੂੰ ਵੜ ਗਿਆ ਤੇ ਕਿੰਨੇ ਦਿਨਾਂ 'ਚ ਵੜ ਗਿਆ।
ਇੰਚ ਜੀ?
ਉਹ ਕੱਲੇ ਕੱਲੇ ਮੇਰੇ ਵੀਰ ਨੇ, ਮੇਰੀਆਂ ਭੈਣਾਂ ਨੇ ਥੱਲੇ ਕਮੈਂਟ ਕਰਕੇ ਝੜੀ ਲਾਣੀ ਹੈ ਵੀ ਕਿੰਨੇ ਕਿੰਨੇ ਕਿਹਨੂੰ ਕਿਹਨੂੰ ਕਿੰਨਾ ਕਿੰਨਾ ਫਾਇਦਾ ਹੋਇਆ। ਪਲੱਸ ਇਹਦੇ ਵਿੱਚ ਇੱਕ ਤੁਹਾਨੂੰ ਹੋਰ ਚੀਜ਼ ਦੱਸਣ ਲੱਗਾ, ਕਸਟਮਾਈਜ਼ ਡਾਈਟ ਚਾਰਟ ਲੈਣ ਲਈ ਆਪਣਾ ਸਭ ਤੋਂ ਪਹਿਲਾਂ ਇਸ ਵੇਲੇ ਪ੍ਰੈਜ਼ੈਂਟ weight ਲਿਖਣਾ, ਪ੍ਰੈਜ਼ੈਂਟ ਹਾਈਟ ਲਿਖਣੀ ਹੈ ਤੇ ਤੁਹਾਡੀ ਉਮਰ ਕਿੰਨੀ ਹੈ।
ਠੀਕ ਹੈ।
ਤਿੰਨ ਚੀਜ਼ਾਂ ਲਿਖ ਕੇ ਭੇਜੋਗੇ ਤੇ ਤੁਹਾਡੀ ਹਾਈਟ ਦੇ ਹਿਸਾਬ ਨਾਲ, ਤੁਹਾਡੇ weight ਦੇ ਹਿਸਾਬ ਨਾਲ, ਤੁਹਾਡੀ ਉਮਰ ਦੇ ਹਿਸਾਬ ਨਾਲ ਤੁਹਾਨੂੰ ਕਸਟਮਾਈਜ਼ ਕਰਕੇ ਡਾਈਟ ਚਾਰਟ ਭੇਜਾਂਗੇ। ਤੁਸੀਂ ਇਹ ਮੈਸੇਜ ਜਿਹੜਾ ਇਹ ਥੱਲੇ ਕਮੈਂਟ ਬਾਕਸ 'ਚ ਵੀ ਕਰ ਸਕਦੇ ਹੋ, ਮੈਨੂੰ WhatsApp 'ਤੇ ਵੀ ਕਰ ਸਕਦੇ ਹੋ, Facebook 'ਤੇ ਵੀ ਕਰ ਸਕਦੇ ਹੋ, Instagram 'ਤੇ ਵੀ ਕਰ ਸਕਦੇ ਹੋ, YouTube 'ਤੇ ਵੀ ਕਰ ਸਕਦੇ ਹੋ। ਜਿੱਥੇ ਵੀ ਕਰੋਗੇ ਪੜ੍ਹ ਕੇ ਮੈਂ ਉਹਦੇ ਹਿਸਾਬ ਨਾਲ ਕਸਟਮਾਈਜ਼ ਤੁਹਾਨੂੰ ਡਾਈਟ ਚਾਰਟ ਜ਼ਰੂਰ ਭੇਜਾਂਗਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਹੁਣ ਸਾਨੂੰ ਦੱਸ ਵੀ ਦਿਓ ਇਹ ਨੁਸਖਾ ਫਾਰਮੂਲਾ ਜਿਹੜਾ ਅਸੀਂ ਕਹਿ ਲਈਏ ਕਿ ਬੁਲਟ ਪ੍ਰੂਫ ਕਾਫੀ ਵਾਲਾ, ਉਹ ਬਣਾਉਣਾ ਕਿਵੇਂ ਹੈ ਜਿਸ ਤਰੀਕੇ ਨਾਲ ਤੁਸੀਂ ਸਾਨੂੰ ਦੱਸਿਆ।
ਦੇਖੋ ਜੀ, ਬਹੁਤ ਬਹੁਤ ਆਸਾਨ ਹੈਗਾ ਜੀ, ਮਿੰਟਾਂ 'ਚ ਵੀ ਨਹੀਂ ਕਵਾਂਗਾ, ਸਕਿੰਟਾਂ 'ਚ ਨੁਸਖਾ ਬਣ ਕੇ ਰੈਡੀ ਹੋ ਜਾਏਗਾ, ਕੋਈ ਪ੍ਰੋਬਲਮ ਨਹੀਂ ਹੈਗੀ। ਆਹ ਦੇਖੋ ਜੀ, ਪਹਿਲਾਂ ਤਾਂ ਇਹ ਜਿਹੜੀ ਕੌਫੀ ਹੈ ਨਾ, ਆਪਾਂ ਮੋਟੀ ਵਾਲੀ ਕੌਫੀ ਯੂਜ਼ ਕਰਾਂਗੇ ਇਹਦੇ ਵਿੱਚ, ਇਹਨੂੰ ਕੁੱਟ ਕੇ ਰੱਖੀ ਹੋਈ ਹੈ ਸਮਾਂ ਬਚਾਉਣ ਲਈ, ਠੀਕ ਹੈ ਜੀ।
ਠੀਕ ਹੈ ਜੀ। ਇਹ ਕੁੱਟ ਕੇ ਰੱਖੀ ਹੋਈ ਹੈ। ਠੀਕ ਹੈ,
ਦੂਜੇ ਨੰਬਰ 'ਤੇ ਜਿਹੜੀ ਕੌਫੀ ਅਸੀਂ ਪਾਣੀ ਹੈ ਨਾ, ਉਹਨੂੰ ਪਾਉਣ ਦਾ ਵੀ ਇੱਕ ਖਾਸ ਤਰੀਕਾ ਹੈਗਾ। ਉਹ ਖਾਸ ਤਰੀਕਾ ਕੀ ਹੈ, ਤੁਹਾਨੂੰ ਦੱਸ ਦਿੰਦਾ ਮੈਂ। ਆਹ ਦੇਖੋ, ਕੌਫੀ ਲੈਣੀ ਹੈ ਤੁਸੀਂ ਸਿਰਫ ਚਮਚੇ ਦੀ ਚੌਥਾ ਹਿੱਸਾ, ਸਿਰਫ ਇੰਨੀ ਕੁ ਲੈਣੀ ਹੈ।
ਠੀਕ ਹੈ ਜੀ,
ਇਹਨੂੰ ਲੈ ਕੇ ਅਤੇ ਇਹਨੂੰ ਇੱਦਾਂ ਕਰਕੇ ਆਪਾਂ ਮਿਕਸ ਕਰ ਲੈਣਾ, ਠੀਕ ਹੈ ਜੀ।
ਠੀਕ ਹੈ,
ਉਹਦੇ ਤੋਂ ਬਾਅਦ ਜਿਹੜੀ ਸੈਕਿੰਡ ਚੀਜ਼ ਲੈਣੀ ਹੈ, ਜਿੰਨੀ ਜਿੰਨੀ ਤੁਹਾਨੂੰ ਕੁਆਂਟਿਟੀ ਦੱਸੀ ਹੈ, ਪਲੀਜ਼ ਉਨੀ ਉਨੀ ਕੁਆਂਟਿਟੀ ਲਿਓ, ਇਸ ਤੋਂ ਵੱਧ ਜਾਂ ਇਸ ਤੋਂ ਘੱਟ ਕੁਆਂਟਿਟੀ ਨਹੀਂ ਲੈਣੀ। ਅਤੇ ਦਿਨ ਦੇ ਵਿੱਚ ਨੁਸਖਾ ਇੱਕ ਵਾਰੀ ਕਰ ਸਕਦੇ ਹਾਂ ਆਪਾਂ, ਬਾਰ-ਬਾਰ ਨਹੀਂ ਕਰਨਾ। ਚਿਮਚੇ ਦਾ ਇੱਕ ਚਮਚੇ ਦਾ ਚੌਥਾ ਹਿੱਸਾ ਘਿਓ ਦਾ ਜੀ, ਦੇਸੀ ਘਿਓ ਲੈਣਾ, ਪਿਓਰ ਦੇਸੀ ਘੀ, ਜਿਹੜਾ ਗਾਂ ਦਾ ਦੇਸੀ ਘੀ ਹੁੰਦਾ।
ਠੀਕ ਹੈ ਜੀ,
ਇਹ ਆ ਲਓ ਜੀ, ਇਹਦਾ ਫਰੂਕੀ ਸਾਹਿਬ ਟੇਸਟ ਵੀ ਬੜਾ ਸ਼ਾਨਦਾਰ ਹੁੰਦਾ ਜੀ।
ਠੀਕ ਹੈ ਜੀ।
ਇਹ ਆ ਦੇਖੋ, ਅਤੇ ਇਹਦੇ ਵਿੱਚ ਅਸੀਂ ਪਾਣਾ ਅੱਧਾ ਨਿੰਬੂ, ਅੱਧਾ ਨਿੰਬੂ ਲੈ ਕੇ ਕੱਟ ਕੇ ਇਹਦਾ ਆਹ ਰਸ ਪਾ ਲਿਆ, ਬੀਂ ਕੱਢ ਕੇ।
ਵੀ ਕੱਢ ਲੈਣੇ ਇਹਦੇ
ਆਹ ਦੇਖੋ, ਨੁਸਖਾ ਫਾਰਮੂਲਾ ਬਣ ਕੇ ਹੋ ਗਿਆ ਤਿਆਰ। ਅਤੇ ਨੁਸਖੇ ਨੇ ਤੁਹਾਡਾ ਲਮਕਦਾ ਜਿਹੜਾ ਢਿੱਡ ਏ ਉਹਨੂੰ ਬਿਲਕੁਲ ਅੰਦਰ ਕਰ ਦੇਣਾ।
ਜੀ।
ਇਹ ਆਹ ਦੇਖੋ ਜੀ ਫਰੂਕੀ ਸਾਹਿਬ, ਨਿੰਬੂ ਪੈ ਗਿਆ ਵਿੱਚ ਅਤੇ ਨੁਸਖਾ ਫਾਰਮੂਲਾ ਬਿਲਕੁਲ ਤਿਆਰ ਏ।
ਠੀਕ ਹੈ ਜੀ। ਅੱਛਾ, ਪੀਣਾ ਕਿਸ ਵੇਲੇ ਹੈ ਜੀ?
ਇਹਨੂੰ ਪੀਣ ਦਾ ਸਭ ਤੋਂ ਜਿਹੜਾ ਸ਼ਾਨਦਾਰ ਟਾਈਮ ਏ ਉਹ ਹੈਗਾ ਸਵੇਰੇ। ਤੁਸੀਂ ਉੱਠ ਕੇ ਇਹਨੂੰ ਨਿਰਣੇ ਕਾਲਜੇ ਵੀ ਪੀ ਸਕਦੇ ਹੋ।
ਠੀਕ ਹੈ
ਜੇ ਨਹੀਂ ਨਿਰਣੇ ਕਾਲਜੇ ਪੀਣੇ ਪੀ ਪੀਣਾ ਚਾਹੁੰਦੇ ਤੁਸੀਂ, ਤੁਹਾਨੂੰ ਇੱਕ ਸੈਕਿੰਡ ਆਪਸ਼ਨ ਵੀ ਦਵਾਂਗਾ, ਤੁਹਾਨੂੰ ਇੱਕ ਥਰਡ ਆਪਸ਼ਨ ਵੀ ਦਵਾਂਗਾ।
ਜੀ,
ਸੈਕਿੰਡ ਆਪਸ਼ਨ ਇਹ ਵੇ ਕਿ ਤੁਸੀਂ ਇਹਨੂੰ ਕਿਸੇ ਟਾਈਮ ਵੀ, ਜੇ ਤੁਸੀਂ ਜਿੰਮ ਜਾਂਦੇ ਹੋ ਜਾਂ ਵਰਕਆਊਟ ਜਾਂਦੇ ਹੋ, ਤੁਸੀਂ ਜਿੰਮ ਜਾਣ ਤੋਂ ਪਹਿਲਾਂ ਵੀ ਪੀ ਸਕਦੇ ਹੋ, ਇਹਨੂੰ ਪ੍ਰੀ ਵਰਕਆਊਟ ਡਰਿੰਕ ਦੀ ਤਰ੍ਹਾਂ ਵੀ ਪੀ ਸਕਦੇ ਹੋ, ਕਿਉਂਕਿ ਇਹਨੂੰ ਪੀ ਕੇ ਤੁਹਾਡੇ ਅੰਦਰ ਐਨਰਜੀ ਬੜੀ ਆਉਣੀ ਹੈ।
ਠੀਕ ਹੈ,
ਸਿਰਫ ਇੱਕ ਟਾਈਮ ਹੈਗਾ ਜਦੋਂ ਤੁਸੀਂ ਇਹਨੂੰ ਨਹੀਂ ਪੀਣਾ, ਉਹ ਹੈਗਾ ਰਾਤ ਨੂੰ ਸੌਣ ਵੇਲੇ।
ਠੀਕ ਹੈ,
ਜੇ ਰਾਤ ਨੂੰ ਸੌਣ ਵੇਲੇ ਪੀਓਗੇ ਫਿਰ ਤੁਹਾਨੂੰ ਨੀਂਦ ਨਹੀਂ ਆਏਗੀ ਇਹਦੇ ਨਾਲ।
ਠੀਕ ਹੈ,
ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਵੀ ਜਿਹੜੇ ਟਾਈਮ ਤੁਹਾਨੂੰ ਐਨਰਜੀ ਚਾਹੀਦੀ ਹੈ ਤੁਸੀਂ ਉਹਨੂੰ ਪੀ ਸਕਦੇ ਹੋ। ਰੋਟੀ ਦੇ ਨਾਲ ਨਹੀਂ ਪੀਣਾ, ਰੋਟੀ ਖਾਂਦਿਆਂ ਸਾਰ ਨਹੀਂ ਪੀਣਾ।
ਠੀਕ, ਠੀਕ ਹੈ ਜੀ, ਜੀ।
ਆਹ ਤੀਜੀ ਆਪਸ਼ਨ ਸੀਗੀ। ਸੋ ਇਹ ਜਿੰਨਾ ਤੁਹਾਨੂੰ ਦੱਸੀਆਂ ਇੰਸਟਰਕਸ਼ਨਸ ਨੇ, ਜੇ ਇਹਨਾਂ ਨੂੰ ਤੁਸੀਂ ਫੋਲੋ ਕਰੋਗੇ, ਇਹਨੂੰ ਨੁਸਖੇ ਨੂੰ, ਫਾਰਮੂਲੇ ਨੂੰ ਠੀਕ ਤਰੀਕੇ ਨਾਲ ਯੂਜ਼ ਕਰੋਗੇ, ਤੁਹਾਨੂੰ ਸ਼ੋਰਲੀ ਗੁੱਡ ਰਿਜ਼ਲਟ ਮਿਲੇਗਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਫੈਟ ਬਰਨਰ ਕੌਫੀ ਵੀ ਹੈਗੀ ਹੈ, ਤੁਸੀਂ ਨੁਸਖੇ ਫਾਰਮੂਲੇ ਵੀ ਤੁਹਾਡੇ ਕੋਲ ਹੋਰ ਬਥੇਰੇ ਨੇ, ਤੇ ਫਿਰ ਜਿਨ੍ਹਾਂ ਦਾ ਕੰਮ ਇਹਨਾਂ ਨਾਲ ਨਹੀਂ ਚੱਲਦਾ ਜੀ, ਕੌਫੀ ਵਗੈਰਾ ਨਾਲ, ਘੀ ਵਗੈਰਾ ਨਾਲ?
ਦੇਖੋ ਜੀ, ਆਹ ਦਵਾਈ ਰੱਖੀ ਹੈ ਫੈਟ ਕਟਿੰਗ ਮਸ਼ੀਨ।
ਠੀਕ ਹੈ ਜੀ,
ਇਹਦੇ ਵਿੱਚ ਜਿਹੜੀਆਂ ਜਿਹੜੀਆਂ ਅਸੀਂ ਜੜੀਆਂ ਬੂਟੀਆਂ ਪਾਉਂਦੇ ਹਾਂ, ਸਮੱਗਰੀ ਪਾਉਂਦੇ ਹਾਂ, ਜਿਹਨੂੰ ਉਹਦਾ ਫਾਰਮੂਲਾ ਚਾਹੀਦਾ ਹੋਏ ਉਹ ਥੱਲੇ ਕਮੈਂਟ ਕਰੇ। ਇਹ ਨੁ ਨੁਸਖੇ ਵਾਲੀ ਜਿਹੜੀ ਇਹ ਗੋਲੀ ਹੈ, ਇਹ ਤੁਸੀਂ ਘਰ ਵੀ ਬਣਾ ਸਕਦੇ ਹੋ।
ਠੀਕ ਹੈ,
ਤੁਹਾਨੂੰ ਇਹਦਾ ਨੁਸਖਾ ਫਾਰਮੂਲਾ ਫ੍ਰੀ ਦੇ ਵਿੱਚ ਸ਼ੇਅਰ ਕਰਨ ਲਈ ਤਿਆਰ ਹਾਂ। ਜੇ ਤੁਹਾਡੇ ਪੈਸੇ ਬਚਦੇ ਨੇ ਜਾਂ ਤੁਹਾਨੂੰ ਸੈਟਿਸਫੈਕਸ਼ਨ ਹੁੰਦੀ ਹੈ ਤੇ ਇਹ ਗੋਲੀ ਅਸੀਂ ਬਾਹਰ ਵਿਦੇਸ਼ਾਂ 'ਚ ਵੀ ਭੇਜੀ ਦੀ ਹੈ, ਤੇ ਕਿਸੇ ਵੀ ਕੰਟਰੀ 'ਚ ਤੁਸੀਂ ਮੰਗਾਉਣ ਲਈ ਇਸ ਗੋਲੀ ਨੂੰ ਥੱਲੇ ਮੈਸੇਜ ਕਰੋ, ਬਹੁਤ ਵਾਜਬ ਰੇਟ ਦੇ ਵਿੱਚ, ਜਿੰਨੇ ਦੀ ਜਿੰਨੇ ਦੀ ਤੁਸੀਂ ਸੋਚੋ ਉਹਦੇ ਨਾਲੋਂ ਵੀ ਸਸਤੀ, ਤੇ ਰਿਜ਼ਲਟ ਬਾਕਮਾਲ, ਸ਼ਾਨਦਾਰ ਰਿਜ਼ਲਟ, ਕਿਉਂਕਿ ਜੜੀਆਂ ਬੂਟੀਆਂ ਜਿਹੜੀਆਂ ਜਿਹੜੀਆਂ ਭਾਰ ਘਟਾਉਣ ਦੇ ਵਿੱਚ, ਜਿਹੜੀਆਂ ਜਿਹੜੀਆਂ ਫੈਟ ਲੋਸ ਦੇ ਵਿੱਚ ਸਹਾਇਕ ਹੁੰਦੀਆਂ, ਅਸੀਂ ਕੋਈ ਛੱਡੀ ਨਹੀਂ, ਤੇ ਬੈਸਟ ਕੁਆਲਿਟੀ ਦੀਆਂ ਹਰਬਸ ਲਈ ਦੀਆਂ ਆਪਾਂ।
ਹੂੰ ਜਿਵੇਂ ਤੁਸੀਂ ਕਹਿੰਦੇ ਟਕਿਆਂ ਦੇ। ਠੀਕ ਹੈ, ਕੀ ਬਾਤ। ਜੀ ਜੀ
ਠੀਕ ਹੈ। ਇਹਦੇ ਨਾਲ ਇੱਕ ਹੋਰ ਗੋਲੀ ਹੈ, ਇਹਨੂੰ ਅਸੀਂ ਕਹਿੰਦੇ ਆ ਇਹਨਾਂ ਦੋਨਾਂ ਗੋਲੀਆਂ ਦਾ ਆਪਸ 'ਚ ਸੁਮੇਲ ਏ। ਜਿਹੜੀਆਂ ਜੜੀਆਂ ਬੂਟੀਆਂ ਆਪਾਂ ਇਹਦੇ 'ਚ ਪਾਉਂਦੇ ਆ ਉਹ ਇਹਦੇ 'ਚ ਨਹੀਂ ਪਾਉਂਦੇ। ਇਹਨਾਂ ਦੋਨਾਂ ਗੋਲੀਆਂ ਦਾ ਆਪਸ 'ਚ ਹੈਗਾ ਕੰਬੀਨੇਸ਼ਨ।
ਠੀਕ ਹੈ
ਇਹ ਦੋਨੋਂ ਜਦੋਂ ਆਪਸ 'ਚ ਮਿਲ ਜਾਂਦੀਆਂ ਤੇ ਇਹਨਾਂ ਦੇ ਗੁਣ ਜਿਹੜੇ ਨੇ, ਫੈਟ ਬਰਨਿੰਗ ਦੀ ਜਿਹੜੀ ਸਪੀਡ ਹੈ ਉਹ ਡਬਲ ਨਹੀਂ ਹੁੰਦੀ, ਟ੍ਰਿਪਲ ਹੋ ਜਾਂਦੀ ਹੈ, ਤਿੰਨ ਗੁਣਾ ਹੋ ਜਾਂਦੀ ਹੈ।
ਜੀ ਜੀ
ਤਿੰਨ ਗੁਣਾ ਸਪੀਡ ਨਾਲ ਜਦੋਂ ਵਜ਼ਨ ਘਟੇਗਾ ਫਿਰ ਤੁਹਾਨੂੰ ਵਾਕਈ ਲੋਕਾਂ ਨੇ ਚੰਗੇ ਕੰਪਲੀਮੈਂਟ ਦੇਣੇ ਨੇ। ਫਰੂਕੀ ਸਾਹਿਬ, ਇੱਕ ਹੋਰ ਬੜਾ ਇਹਦਾ ਅਮੇਜ਼ਿੰਗ ਫਾਇਦਾ ਮੈਨੂੰ ਨਜ਼ਰ ਆਇਆ, ਜਿਹੜਾ ਕਿ ਫੀਡਬੈਕ ਦੇ ਵਿੱਚ ਮੇਰੇ ਪੇਸ਼ੈਂਟਾਂ ਨੇ ਮੈਨੂੰ ਦਿੱਤਾ। ਉਹ ਕਹਿੰਦੇ ਤੁਸੀਂ ਸਾਨੂੰ ਫੈਟ ਬਰਨਿੰਗ ਦੀ ਦਵਾਈ ਦੱਸੀ ਸੀ, ਕਹਿੰਦੇ ਸਾਨੂੰ ਇਹਨਾਂ ਇੱਕ ਹੋਰ ਫਾਇਦਾ ਹੋਇਆ। ਮੈਂ ਕੀ? ਕਹਿੰਦੇ ਜਿਹੜੇ ਫੇਟ ਦੇ ਆਹ ਜਿਹੜੀ ਡਬਲ ਚਿੰਨ ਬਣਦੀ ਸੀ ਸਾਡੀ ਥੱਲੇ ਗਰਦਨ ਇੱਕ ਅੱਧੀ, ਫੇਸ਼ੀਅਲ ਫੈਟ ਜਿਹਨੂੰ ਆਪਾਂ ਕਹਿੰਦੇ ਆ, ਫੇਸ਼ੀਅਲ ਫੈਟ ਦੇ ਵਿੱਚ ਬੜਾ ਫਰਕ ਪੈ ਗਿਆ। ਦੂਜੇ ਨੰਬਰ 'ਤੇ ਕਹਿੰਦੇ ਸਾਨੂੰ ਗੈਸ ਦਾ, ਐਸੀਡਿਟੀ ਦਾ, ਜਿਹੜੀ ਕਬਜ਼ ਹੈ ਉਹਦਾ, ਕਨਸਟੀਪੇਸ਼ਨ ਦਾ ਬਹੁਤ ਫਰਕ ਪੈ ਗਿਆ। ਸੋ ਮਲਟੀਪਲ ਫਾਇਦੇ ਇੱਦਾਂ ਦੇ ਤਾਂ ਲੋਕੀ ਦੱਸਦੇ ਪਏ ਨੇ, ਕਿਉਂਕਿ ਜੜੀਆਂ ਬੂਟੀਆਂ ਨੇ ਨਾ, ਉਹ ਇੱਕ ਜੜੀ ਬੂਟੀ ਦੇ ਕਈ ਫਾਇਦੇ ਨੇ, ਉਹ ਸਾਰੇ ਹੀ ਫਾਇਦੇ ਤੁਹਾਨੂੰ ਮਿਲਣੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਅੱਛਾ, ਇਹ ਦੱਸ ਦਿਓ ਵੀ ਜੇਕਰ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਨੁਸਖਾ ਫਾਰਮੂਲਾ ਜਾਂ ਕੋਈ ਮੈਡੀਸਨ ਵਗੈਰਾ ਤੁਹਾਡੇ ਕੋਲੋਂ ਲੈਣੀ ਹੋਵੇ ਤੇ ਉਹ ਕਿਵੇਂ ਮਿਲਦੇ ਹੋ ਤੁਸੀਂ?
ਦੇਖੋ ਜੀ, ਮਹੀਨੇ ਦੇ ਵਿੱਚ ਤੀਹ ਦਿਨ ਹੁੰਦੇ ਨੇ, ਤੀਹ ਦੇ ਤੀਹ ਦਿਨ ਅਸੀਂ ਅਵੇਲੇਬਲ ਹਾਂ।
ਕਿਆ
ਠੀਕ ਹੈ ਜੀ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਅਤੇ ਜੇ ਤੁਸੀਂ ਅਪੁਆਇੰਟਮੈਂਟ ਲੈ ਕੇ ਆਓਗੇ, ਸਮਾਂ ਬੰਨ੍ਹ ਕੇ ਆਓਗੇ ਸਾਡੇ ਨਾਲ, ਫਿਰ ਤੁਹਾਨੂੰ ਵੇਟ ਕਰਨ ਦੀ ਵੀ ਲੋੜ ਨਹੀਂ ਹੈਗੀ। ਮਿਲਣ ਦਾ, ਸਲਾਹ ਮਸ਼ਵਰਾ ਕਰਨ ਦਾ ਕੋਈ ਟਾਈਮ ਨਹੀਂ ਹੁੰਦਾ ਵੀ ਤੁਹਾਨੂੰ ਪੰਜ ਮਿੰਟ ਮਿਲਣੇ ਨੇ, ਦੋ ਮਿੰਟ ਮਿਲਣੇ ਨੇ, ਭਾਵੇਂ ਤੁਸੀਂ ਅੱਧਾ ਘੰਟਾ ਲਾਓ, ਕੋਈ ਮੁਸ਼ਕਿਲ ਨਹੀਂ। ਮਿਲਣ ਦੀ ਅਤੇ ਸਲਾਹ ਮਸ਼ਵਰੇ ਕਰਨ ਦੀ ਕੋਈ ਫੀਸ ਨਹੀਂ ਹੈਗੀ, ਕੋਈ ਪਰਚੀ ਦੀ ਫੀਸ ਨਹੀਂ ਹੈਗੀ। ਤੁਸੀਂ ਆ ਕੇ ਮੈਨੂੰ ਵਨ ਟੂ ਵਨ ਮਿਲ ਕੇ ਆਪਣੀ ਪ੍ਰੋਬਲਮ ਵੀ ਸੋਲਵ ਕਰ ਸਕਦੇ ਹੋ। ਇੱਕ ਜਿਹੜੇ ਬੰਦੇ ਸਾਡੇ ਪਿਆਰ ਕਰਨ ਵਾਲੇ ਜਿਹੜੇ ਬਾਹਰ ਬੈਠੇ ਨੇ, ਐਨ ਆਰ ਆਈ ਵੀਰ ਸਾਡੇ, ਐਨ ਆਰ ਆਈ ਸਾਡੀਆਂ ਭੈਣਾਂ, ਉਹ ਤੁਸੀਂ WhatsApp chat ਰਾਹੀਂ ਵੀ ਆਪਣੀ ਦੁੱਖ ਦਰਦ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਚੈਟ ਰਾਹੀਂ ਵੀ ਆਪਣਾ ਮਸਲਾ ਹੱਲ ਕਰ ਸਕਦੇ ਹੋ। ਬੋਲ ਕੇ ਮੈਸੇਜ ਕਰ ਦਿਓ, ਲਿਖ ਕੇ ਮੈਸੇਜ ਕਰ ਦਿਓ, ਜਿਹੜਾ ਵੀ ਨੁਸਖਾ, ਜਿਹੜਾ ਵੀ ਸੁਝਾਅ, ਜਿਹੜਾ ਵੀ ਤੁਹਾਨੂੰ ਡਾਈਟ ਚਾਰਟ ਚਾਹੀਦਾ, ਜੋ ਵੀ ਤੁਹਾਡਾ ਕੁਐਸਚਨ ਹੋਏਗਾ, ਅਸੀਂ ਤੁਹਾਡਾ WhatsApp ਦੇ ਉੱਤੇ ਵੀ ਹੱਲ ਕਰਕੇ ਦੇਵਾਂਗੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੂੰ ਅਸੀਂ ਕਹਿ ਲਈਏ ਕਿ ਵਾਰ-ਵਾਰ ਜਿਨ੍ਹਾਂ ਦਾ ਪੇਟ ਵੱਧਦਾ ਹੈ, ਵਾਰ-ਵਾਰ ਅਸੀਂ ਕਹਿ ਲਈਏ ਕਿ ਡਾਈਟ ਵਗੈਰਾ ਲੈ ਕੇ ਐਕਸਰਸਾਈਜ਼ ਕਰਕੇ ਥੱਕ ਗਏ ਨੇ, ਪੱਕ ਗਏ ਨੇ, ਦਵਾਈਆਂ, ਨੁਸਖੇ, ਪਾਊਡਰ ਬਹੁਤ ਕੁਝ ਉਹਨਾਂ ਨੇ ਕਰ ਲਿਆ, ਪਰ ਉਹਨਾਂ ਦਾ ਪੇਟ ਜਿਹੜਾ ਲਮਕਦਾ ਪੇਟ ਸੀ ਉਹ ਅੰਦਰ ਨਹੀਂ ਸੀ ਹੋ ਰਿਹਾ। ਸੋ ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।